ਜਦੋਂ ਮੈਂ ਗਾਉਣ ਲੱਗਿਆ, ਮੇਰਾ ਚਾਚਾ ਮੈਨੂੰ ਕਹਿੰਦਾ, ਉਹ ਉਹ ਮਾਣਕਾ ਕੀ ਬਣਿਆ ਤੇਰਾ,
ਅੱਛਾ ਅੱਛਾ
ਤੂੰ ਨਹੀਂ ਚੱਲਦਾ। ਐ ਭਲੇ ਪਿੰਡਾਂ 'ਚ ਹੁੰਦੇ ਆ ਮਜ਼ਾਕ ਹਨਾ।
ਇਹ ਬਹੁਤ ਹੁੰਦੇ ਪਿੰਡ ਉਹ ਤੈਨੂੰ ਕੌਣ ਪੁੱਛਣਾ ਇੱਥੇ।
ਹਾਂ। ਹਾਂ, ਹੁੰਦਾ ਸੀ, ਹੁੰਦਾ ਸੀਗਾ।
ਤੁਹਾਡਾ ਤੁਹਾਡਾ ਆਈਡਲ ਕੌਣ ਸੀ, ਮਤਲਬ ਕਿਹੜੇ ਗਾਇਕ ਨੂੰ ਤੁਸੀਂ ਮੰਨਦੇ?
ਅਸਲ ਬਾਈ ਨਾ ਬਾਈ ਆਪਣਾ ਮਾਣਕ ਸਾਹਿਬ ਨੂੰ ਸ- ਆਪਣਾ ਸੁਣਿਆ ਬਹੁਤ ਉਦੋਂ। ਮਤਲਬ ਜਦੋਂ ਖਾੜੇ ਪਿੰਡਾਂ 'ਚ ਲ- ਹੁੰਦੇ ਸੀ, ਲੱਗਦੇ ਸੀ, ਸਭ ਤੋਂ ਛੋਟਾ ਮਾਣਕ ਸਾਹਿਬ ਦਾ ਫੈਨ ਮੈਂ ਸੀ। ਜਦੋਂ ਮੈਂ ਜਦੋਂ ਸੁਣਨੇ ਜਾਂਦੇ ਲੋਕ ਤੇ ਮੈਂ ਸਾਈਕਲ ਸੁਕਲ ਮਗਰ ਬਹਿ ਜਾਂਦਾ ਭੱਜ ਕੇ।
ਅੱਛਾ, ਸਭ ਤੋਂ ਛੋਟਾ। ਹਾਂ ਹੂੰ।
ਮੈਨੂੰ ਕ- ਕਈ ਕਈ ਵਾਰੀ ਕਹਿ ਵੀ ਦਿੰਦੇ ਵੀ ਤੂੰ ਯਾਰ ਜਵਾਕਾਂ ਜਿਹਾ ਕੀ ਲੈਣ ਜਾਣਾ ਨਾ ਉੱਥੇ।
ਹਾਂ।
ਮੈਂ ਖਾੜੇ 'ਚ ਦੂਰ ਦੂਰ ਵੀ ਪਿੰਡਾਂ 'ਚ ਖਾੜੇ ਹੁੰਦੇ ਤਾਂ ਸਭ ਸਭ ਤੋਂ ਛੋਟਾ ਮੈਂ ਹੁੰਦਾ ਸੀ।
ਸਭ ਤੋਂ ਛੋਟੇ ਤੁਸੀਂ।
ਹਾਂ।
ਹੂੰ।
ਕਿਤੇ ਮਿਲਣ ਦਾ ਮੌਕਾ ਮਿਲਿਆ?
ਉਦੋਂ ਕੀ ਹੋਇਆ ਮੈਂ ਦੱਸਦਾ ਵੀ ਤੁਹਾਨੂੰ ਹਿਸਟਰੀ।
ਹੂੰ।
ਇੱਕ ਥਾਂ ਤੇ ਕੀ ਹੋਇਆ, ਮਾਣਕ ਸਾਹਿਬ ਦਾ ਖਾੜਾ ਸੀਗਾ ਜਿਹਦੇ ਘਰੇ ਠਹਿਰੇ ਹੋਏ ਸੀ,
ਹਾਂ। ਹੂੰ।
ਤੇ ਉੱਥੇ ਮੈਂ ਚਲਾ ਗਿਆ ਮਿਲਣ ਵਾਸਤੇ। ਮੈਂ ਮੈਂ ਤਾਂ ਐਡਾ ਕੁ ਸੀ ਉਦੋਂ, ਛੇਵੀਂ ਸੱਤਵੀਂ ਦੀ ਗੱਲ ਆ ਸ਼ਾਇਦ ਇਹ।
ਹਾਂ। ਹੂੰ ਹੂੰ।
ਤੇ ਮੈਂ ਦੇਖੀ ਸੀ ਫੋਟੋ ਮਾਣਕ ਸਾਹਿਬ ਦੀ ਫਰਲੇ ਵਾਲੀ, ਪੱਗ ਵਾਲੀ ਹਨਾ।
ਅੱਛਾ।
ਤੇ ਤਵੇ ਤੇ ਮਾਣਕ ਸਾਹਿਬ ਕਿਤੇ ਬਾਹਰ ਹੀ ਖੜੇ ਸੀ ਤੇ ਆਪਣਾ ਅ, ਅ, ਪੱਗ ਨਹੀਂ ਬੰਨੀ ਸੀ।
ਹੂੰ। ਠੀਕ ਹੈ।
ਤੇ ਮੈਨੇ ਮੈਂ ਆਪਣਾ ਮੈਂ- ਮੈਂ, ਅਹ, ਮੇਰੇ ਸਿਆਣ ਨਹੀਂ ਆਏ,
ਅੱਛਾ।
ਮੈਨੂੰ ਆਪਣਾ ਪਹਿਚਾਣ ਨਹੀਂ ਹੋਈ। ਤੇ ਮੈਂ ਕਿਹਾ, ਮੈਨੂੰ ਕਹਿੰਦਾ ਆਪਣਾ ਕਿਵੇਂ ਕੀ ਲੈਣਾ ਹੈ?
ਹਾਂ।
ਮੈਂ ਕਿਹਾ ਜੀ ਮੈਂ ਮਾਣਕ ਸਾਹਿਬ ਨੂੰ ਮਿਲਣਾ ਹੈ। ਹੈ ਨਹੀਂ ਕਹਿੰਦਾ ਉਹ। ਮੈਂ ਮੈਂ ਜੀ ਮੁੜ ਗਿਆ, ਉੱਥੇ ਮੁੜ ਗਿਆ।
ਅੱਛਾ ਅੱਛਾ।
ਜਦੋਂ ਖਾੜਾ ਲੱਗਿਆ ਮੈਂ ਉਹਨੇ ਫਿਰ ਬਹਿ ਗਿਆ ਜਾ ਕੇ।
ਹਾਂ
ਜਦੋਂ ਪੱਗ ਬੰਨ ਕੇ ਫਰਲਾ ਛੱਡ ਕੇ, ਮੈਂ ਯਾਰ ਬੰਦਾ ਉਹੀ ਹੈ ਹਨਾ।
ਹਾਂ। ਅੱਛਾ।
ਫਿਰ ਕੀ ਹੋਇਆ ਬਾਈ, ਉਹ ਤੋਂ ਖਾੜਾ ਲਾਉਣ ਤੋਂ ਬਾਅਦ ਜਿਹਦੇ ਘਰੇ ਠਹਿਰੇ ਹਨਾ, ਉੱਥੇ ਫਿਰ ਚਲਾ ਗਿਆ ਮੈਂ।
ਹਾਂ ਹਾਂ। ਅੱਛਾ।
ਮੈਂ ਜੀ ਇਕੱਠ ਬਹੁਤ ਸੀ ਉੱਥੇ, ਜਿਵੇਂ ਵੀਹ ਪੰਜਾਹ ਬੰਦੇ ਹੁੰਦੇ ਆ ਫੈਨ ਉਹਨਾਂ ਦੇ, ਤੇ ਮੈਂ ਜੀ ਮੈਂ ਵੀ ਚਲਾ ਗਿਆ ਉੱਥੇ।
ਹੂੰ ਹੂੰ ਹੂੰ।
ਉਹ ਜਦੋਂ ਫਿਰ ਆਪਣਾ ਫੋਟੋ ਕਰਾਉਣ ਲੱਗੇ ਸਾਰੇ,
ਹਾਂ।
ਤੇ ਗਰੁੱਪ ਮਾਨਸਾ ਦੀ ਆਪਣੇ ਨਿਗਾਹ ਪੈ ਗਿਆ, ਮੈਨੂੰ ਥਾਂ ਨਾ ਮਿਲੇ ਹਨਾ ਖੜਨ ਨੂੰ।
ਅੱਛਾ। ਹਾਂ ਹਾਂ
ਉਹ ਫਿਰ ਮੈਂ ਮਾਣਕ ਸਾਹਿਬ ਨੂੰ ਜਦੋਂ ਮੈਨੂੰ ਮਿਲਿਆ, ਮੈਨੂੰ ਕਹਿੰਦੇ ਉਹ ਜਵਾਕਾ ਜਾ ਇੱਧਰ ਆ।
ਹਾਂ।
ਮੈਂ ਹਾਂਜੀ ਆ ਜਾ, ਕਹਿੰਦਾ ਮੈਨੂੰ ਬੁੱਕਲ ਚ ਬਿਠਾ ਲਿਆ।
ਅੱਛਾ।
ਉਹ ਫੋਟੋ ਮੈਂ ਸਾਂਭੀ ਹੋਈ ਹੁਣ,
ਕਿਆ
ਹਾਏ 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 ਹਾਏ,
ਬਲੈਕ ਐਂਡ ਵਾਈਟ।
ਬਾਤ ਹੈ, ਕਿਆ ਬਾਤ ਹੈ।
ਕਿਆ
ਜਦੋਂ ਮੈਂ ਜਦੋਂ ਮੇਰੀ ਟੇਪਾਂ ਆ ਗਈਆਂ, ਆਪਣਾ ਹਿੱਟ ਹੋ ਗਿਆ ਮੈਂ, ਇੱਥੇ ਆਪਣਾ ਅ, ਰਾਮੇ ਕੋਲੇ ਪਿੰਡ ਹੈ, ਉੱਥੇ ਆਏ ਮਾਣਕ ਸਾਹਿਬ ਤੇ ਅਸੀਂ ਮਿਲੇ।
ਹੂੰ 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 ਹੂੰ। ਹਾਂਜੀ।
ਉਦੋਂ ਬਾਅਦ ਤੁਹਾਡੇ ਲਿਹਾਜ਼ ਪੈ ਗਈ ਆਪਣਾ ਜੁ- ਜੁ- ਜੁੱਧੀ ਜੁੱਧ ਵੀਰ ਸਾਡਾ ਬੇ- ਬੇਲੀ ਬਣ ਗਿਆ ਨਾ।
ਬਿਲਕੁਲ। ਹਾਂਜੀ ਹਾਂ- ਹਾਂਜੀ ਹਾਂਜੀ ਹਾਂਜੀ।
ਹਾਂ।
ਉੱਥੇ ਮੈਨੂੰ ਮਾਣਕ ਸਾਹਿਬ ਮੈਨੂੰ ਕਹਿੰਦੇ ਵੀ ਉੱਥੇ ਬੋਲੇ ਮੈਕ ਚ, ਕਹਿੰਦੇ ਮੇਰਾ ਪੁੱਤ ਹੈ।
ਹਾਂ। ਅੱਛਾ
ਫਿਰ ਮੈਂ ਬਾਅਦ ਚ ਦੱਸਿਆ, ਮੈਂ ਕਿਹਾ ਜੀ ਮੈਂ ਉਹ ਆ, ਤੁਹਾਡੇ ਪਿੱਛੇ ਬਹੁਤ ਧੱਕੇ ਖਾਦੇ ਮੈਂ।
ਅੱਛਾ। ਹਾਂ।
ਮਤਲਬ ਉਦੋਂ ਹੁੰਦਾ ਸੀ ਯਾਰ ਜੇ ਮਤਲਬ ਜਿਹਦਾ ਜਿਹੜਾ ਜਿਹੜਾ ਵੀ ਕਲਾਕਾਰ ਫੈਨ ਹੁੰਦਾ ਸੀ ਉਹਦੇ ਮਗਰ ਜਾਂਦੇ ਫਿਰ ਸਾਈਕਲਾਂ ਤੇ ਸਕੂਟਰਾਂ ਤੇ।
ਹੂੰ
ਅੱਛਾ, ਉਹ ਜਿਹੜੀ ਵੈਸੇ ਇੱਕ ਗੱਲ ਆ, ਜਿਹੜੀ ਮਤਲਬ ਸਮੇਂ-ਸਮੇਂ ਦੀ ਗੱਲ ਆ, ਜਿਹੜੀ ਉਹ ਪੀੜ੍ਹੀ ਨੇ ਕਮਾਈ ਖੱਟੀ ਉਹ ਉਦੋਂ ਗਾਂਹ ਵਾਲੀ ਨਹੀਂ ਖੱਟ ਸਕੀ, ਜਿਹੜੀ ਤੁਸੀਂ ਖੱਟ ਲਈ ਉਹ ਉਹ ਹੁਣ ਮੈਨੂੰ ਲੱਗਦਾ ਆਹ ਨਵੀਂ ਜਨਰੇਸ਼ਨ ਤੋਂ ਨਹੀਂ ਖੱਟ, ਉਹ ਜਿਹੜੀ ਕਮਾਈ ਆ ਉਹ ਤਾਂ ਨਹੀਂ ਖੱਟੀ ਜਾ ਸਕਦੀ।
ਹੂੰ
ਅਸਲ ਵਿੱਚ ਨਾ ਬਾਈ ਪੈਸਾ ਜ਼ਿਆਦਾ ਹੋ ਗਿਆ ਹੁਣ,
ਹਾਂ।
ਹੂੰ
ਜਿਹੜੀ ਸ਼ੋਹਰਤ ਉਹ ਸੀ ਉਹ ਉਹ ਨਹੀਂ ਮਿਲਦੀ ਹੁਣ ਹਨਾ।
ਹੂੰ
ਲੋਕਾਂ 'ਚ ਪਹਿਚਾਣ, ਲੋਕਾਂ ਦਾ ਪਿਆਰ। ਅਸੀਂ ਤਾਂ ਕੱਲ ਮੈਂ ਹੀ ਨਹੀਂ,
ਹੂੰ
ਹੂੰ
ਜਿਹੜੇ ਪੁਰਾਣੇ ਕਲਾਕਾਰ ਸੀ ਜਾਂ ਮੇਰੇ ਵੀ ਜਿਹੜੇ
ਹੂੰ
ਹੂੰ ਹੂੰ
ਸਾਥੀ ਕਲਾਕਾਰ ਰਹੇ ਨੇ, ਅਸੀਂ ਜਿਵੇਂ ਆਪਣੇ ਵਿਆਹ ਦਾ ਖਾੜਾ ਲਾਉਣ ਜਾਣਾ।
ਹੂੰ
ਹੂੰ।
ਹੂੰ।
ਕੇ ਆਉਣਾ, ਕੱਪੜੇ ਚੇਂਜ ਕਰਨੇ ਉੱਥੇ,
ਹਾਂ।
ਹੂੰ।
ਜਾਂ ਖਾਣਾ ਬਾਰੇ ਵੀ ਖਾ ਕੇ ਆਉਣਾ।
ਹੂੰ।
ਮਤਲਬ ਇੱਕ ਇਹ ਨਹੀਂ ਵੀ ਕਲਾਕਾਰ ਤੇ ਉਹਦਾ ਸੀਗਾ ਰਿਸ਼ਤਾ, ਪਿਆਰ ਹੁੰਦਾ ਸੀ। ਫਿਰ ਗਾਹਾਂ ਉਹਨਾਂ ਦੀਆਂ ਫੈਮਲੀਆਂ ਜੀ ਅੱਗੇ ਖਾੜੇ ਹੁੰਦੇ ਸੀ,
ਹੂੰ।
ਕਾਲੇ ਹੁੰਦੇ।
ਹੂੰ।
ਹਨਾ। ਹੁਣ ਕੀ ਹੈ, ਹੁਣ ਤਾਂ ਮਤਲਬ ਕਿ ਬੰਦਾ ਜਾਂਦਾ ਟਾਈਮ ਦੋ ਘੰਟੇ ਲਾਉਣੇ ਆ ਜੀ, ਦੋ ਘੰਟੇ ਲਾ ਕੇ ਵਾਪਸ।
ਵੀ ਇੰਨਾ
ਗੱਡੀ 'ਚ ਉਤਰਿਆ ਤੇ ਸਿੱਧਾ ਉੱਥੇ ਉਤਰਿਆ, ਉੱਥੇ ਸਟੇਜ ਤੇ ਗਿਆ ਵਾਪਸ।
ਹਾਂ, ਪੈਸੇ ਦੀ ਖੇਡ ਹੋ ਗਈ।
ਪੈਸੇ ਦੀ ਖੇਡੋ।
ਉਦੋਂ ਮੈਂ ਤਾਂ ਆਪ ਦੱਸਦਾ, ਮੈਂ ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ ਚਾਰ ਥਾਂ ਦੇ ਮੈਂ ਖਾੜੇ ਲਾਏ ਨੇ ਆਪਦੇ ਦੌਰ 'ਚ।
ਜੀ। ਹਾਂਜੀ।
ਹੁਣ ਹੀ ਮੈਨੂੰ ਕੋਈ ਬੰਦਾ ਕੋਈ ਬੰਦਾ ਉਹਨੂੰ ਹਜੇ ਵੀ ਜਿਉਂਦੇ ਜਾਗਦੇ ਬੈਠੇ ਸਾਰੇ ਬੰਦੇ, ਇੱਕ ਬੰਦਾ ਬਾਂਹ ਖੜੀ ਕਰਦੇ ਵੀ ਕਿਸੇ ਤੋਂ ਮੈਂ ਖਾੜੇ ਆਪਦੇ ਮੂੰਹ ਨਾਲ ਪੈਸੇ ਮੰਗ ਕੇ ਲਏ।
ਹੂੰ।
ਹੁਣ
ਅੱਛਾ।
ਅੱਛਾ ਜੀ।
ਹੁਣ ਵੀ ਜੇ ਮੇਰੇ ਮੇਰੇ ਆਪਣਾ ਉੱਥੇ ਦਾ ਦਫ਼ਤਰ 'ਚ ਬੁੱਕ ਹੋ ਗਿਆ, ਵੱਖਰੀ ਗੱਲ ਹੈ।
ਹੂੰ।
ਉੱਥੇ ਜਾ ਕੇ ਫਿਰ ਜਿਵੇਂ ਖਾੜੇ ਤੇ ਜਾ ਕੇ ਜੇ ਕਿਸੇ ਨੇ ਕਹਿੰਦਾ ਬਾਈ ਪੰਜ ਹਜ਼ਾਰ ਵੀ ਤੈਨੂੰ ਆਪਣਾ ਘੱਟ ਦੇਵਾਂਗੇ, ਮੈਂ ਕਿਹਾ ਕੋਈ ਗੱਲ ਨਹੀਂ ਬਾਈ ਯਾਰ, ਹਨਾ, ਮੇਰੇ ਨਾਲ ਆਪਣਾ ਨਾਨਕ ਨੀਰ ਜੀ ਹੁੰਦੇ, ਕਹਿੰਦਾ ਕੋਈ ਗੱਲ ਨਹੀਂ ਲੈ ਲਓ ਯਾਰ, ਜੇ ਪੰਜ ਹਜ਼ਾਰ ਘੱਟ ਤਾਂ ਆਪਣੇ ਆਪਣੇ ਕੋਲ ਹੀ ਆਉਣੇ ਆ ਬਾਅਦ ਚ ਵੀ, ਕੋਈ ਗੱਲ ਨਹੀਂ।
ਹੂੰ। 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 ਪਰ ਐਸਾ ਕਿਉਂ? ਕਿਉਂਕਿ ਪਤਾ ਕੀ ਹੈ, ਕਈ ਕ- ਕਲਾਕਾਰ ਜਿਵੇਂ ਹੁਣ ਅਸੀਂ ਗੱਲਾਂ ਸੁਣਦੇ ਹਾਂ, ਉਹ ਕਹਿੰਦੇ ਨੇ ਕਿ ਯਾਰ ਉਹ ਕਲਾਕਾਰ ਕਰਵਾਇਆ ਸੀ, ਅੱਧਾ ਤਾਂ ਉੱਥੋਂ ਦੇ ਆਂਦੇ, ਫਿਰ ਕਹਿੰਦੇ ਅਖਾੜਾ ਸ਼ੁਰੂ ਉਦੋਂ ਕਰਾਂਗੇ ਜਦੋਂ ਭਾਈ ਦੂਜੇ ਪੈਸੇ ਦੇ ਆਉਂਦੇ।
ਹੂੰ ਨਾ ਸਾਡਾ ਇੱਕ ਵੀ ਬਈ ਇੱਕ ਬੰਦਾ ਵੀ ਆਪਣਾ ਕਹਿ ਦੇ ਵੀ ਪੈਸੇ ਪਿੱਛੇ ਜਾਂ ਪੈਸੇ ਜਾ ਕੇ ਪਹਿਲਾਂ ਲਏ ਹੁਣ ਵੀ ਪੈਸੇ ਦਿਓ ਜੀ, ਤੇ ਨਾ ਕਿਤੇ ਆਪਣਾ ਨਾ ਰੌਲਾ ਪਿਆ ਕਿਤੇ, ਇੰਨੇ ਖੜੇ ਲਾਏ ਨੇ।
ਬਾਈ ਤੁਸੀਂ ਮਤਲਬ ਜਿਵੇਂ ਬਾਈ ਨੇ ਕਿਹਾ ਤੁਹਾਡੇ ਗੀਤ ਜ਼ਿਆਦਾ ਉਦਾਸ ਹੁੰਦੇ, ਸੈਡ Song ਗਾਉਂਦੇ ਹੁੰਦੇ ਸੀ, ਫਿਰ ਵਿਆਹਾਂ ਤੇ ਕਿਵੇਂ ਉਦੋਂ?
ਹੂੰ ਨਹੀਂ, ਸਾਈਡ ਵੀ ਆਏ ਨੇ ਗਾਣੇ ਹਰ ਟੇਪ 'ਚ, ਮਤਲਬ ਚਾਰ ਸਾਈਡ ਸਾਈਡ ਹੁੰਦੇ, ਚਾਰ ਬੀਟ ਹੁੰਦੇ ਸੀ।
ਹੂੰ। ਹੂੰ।
ਚੱਲ
ਗੱਲ ਕਿਸੇ ਉਹ ਤਾਂ ਸਾਈਡ ਦਾ ਸੀਗਾ ਦੌਰ, ਸਾਈਡ ਹੋ ਗਏ ਹਿੱਟ, ਬੀਟ ਬੀਟ Song ਮੈਨੂੰ ਧਿਆਨ ਨਹੀਂ ਗਿਆ,
ਦੌਰ।
ਹਾਂ,
ਹਨਾ। ਗੱਲ ਕੀ ਸੀ, ਅਸੀਂ ਕੋਸ਼ਿਸ਼ ਕਰਦੇ ਹਰ ਖੜੇ ਤੇ ਜਾ ਕੇ ਨਾ, ਅਸੀਂ ਸਾਡੇ ਕੋਲ ਦੋ ਢਾਈ ਘੰਟੇ ਦਾ ਮਸਾਲਾ ਹੁੰਦਾ ਸੀ ਵੀ ਅਸੀਂ ਵੀ ਸਾਈਡ ਨਹੀਂ ਗਾਉਣਾ ਯਾਰ, ਬੀਟ ਹੀ ਗਾਉਣਾ, ਪਰ ਕਰੀਏ ਕੀ, ਹਿੱਟ
ਹਾਂ। ਹਾਂ। ਹਾਂ।
ਹਿੱਟ ਸਾਈਡ
ਸਾਈਡ ਹੋਏ ਸੀ। ਜਾਂਦੇ ਸਾਰੀ ਅਗਲਾ ਕਹਿੰਦਾ ਵੀ ਫਲਾਣਾ ਲਾ।
ਹਾਂ।
ਟੁੱਟੇ ਦਿਲ ਨਹੀਂ।
ਹਾਂ, ਰੀਵਨ ਨੇ ਗਾਣਾ ਕੱਟਿਆ, ਜਮਾ ਵਿਆਹ ਦੇ ਉਲਟਾ ਗਾਣਾ ਮੇਰਾ, ਤੈਨੂੰ ਕੁੜੀਆਂ ਵਿਚਾਲੇ ਖੜੀ ਦੇਖ ਕੇ ਰੀਵਨ ਨੇ ਗਾਣਾ ਕੱਟਿਆ।
ਹਾਂ। ਬਿਲਕੁਲ। ਹਾਂ।
ਹਾਂ,
ਇਹ ਵਿਆਹ ਵਾਲਾ ਮੁੰਡਾ ਚਾਰ ਚਾਰ ਵਾਰੀ ਲਵਾਉਂਦਾ ਰਿਹਾ। ਉਹ ਦੱਸ ਦੌਰ ਇਹੋ ਜਿਹਾ ਸੀ ਉਦੋਂ,
ਬਾਈ ਮਾਹੀ ਚਾਹੁੰਦਾ ਕਿਸੇ ਹੋਰ ਨੂੰ ਵਿਆਹਾਂ 'ਚ ਸੁਣ ਲੈਂਦੇ ਸੀ।
ਬੜੇ ਵਾਰੀ ਬੜੇ ਵਾਰੀ ਬਾਈ ਮੇਜਰ ਰਾਸਤੇ ਦਾ ਗੀਤ ਨਹੀਂ ਸੀਗਾ, ਮੈਨੂੰ ਲੈ ਜੋ ਰੋਂਦ ਨੂੰ ਕਾਰ ਬਣਾ ਵਾਲੀ, ਉਹ ਵਿਆਹ ਵਾਲੇ ਮੁੰਡੇ ਕਦੋਂ ਮੈਂ ਸੁਣਿਆ ਵੀ ਵਿਆਹ ਆਪ ਲਵਾਇਆ ਗਾਣੇ ਆਪਣੀ ਜਿਹੜੀ ਵੀਡੀਓ 'ਚ ਵਿਆਹ ਵਾਲੀ 'ਚ ਵੀ ਉਹ ਲਾਇਆ ਯਾਰ।
ਹੈਂ? ਹਾਂ ਹਾਂ। ਹਾਂ ਹਾਂ। ਅੱਛਾ। ਅੱਛਾ।
ਪਤਾ ਲੋਕ ਸੀਗੇ ਆਪਣੇ ਭੋਲੇ,
ਹਾਂ।
ਭੋਲੇ ਲੋਕ ਸੀ।
ਪਿਆਰ ਸੀਗਾ ਵੀ ਮੇਰੇ ਗੀਤਾਂ ਨਾਲ, ਵੀ ਆਹ ਗੀਤਾਂ ਦੇ ਬੋਲ ਆਪਣਾ ਬਸੇ ਹੋਏ ਸੀ ਉਹਨਾਂ
ਬਿਲਕੁਲ। ਫਿਰ ਬਈ ਅਖਾੜਿਆਂ ਦਾ ਕਦੋਂ ਉਹ ਉਹ ਗੀਤ ਤੋਂ ਬਾਅਦ ਫਿਰ ਅਖਾੜਿਆਂ ਦਾ ਵੀ ਦੌਰ?
ਨਾਲ ਦੀ ਨਾਲ ਬਾਈ ਜੀ, ਨਾਲ ਦੀ ਨਾਲ ਮੈਂ ਜਦੋਂ ਆਪਣਾ ਟੇਪ ਹੋ ਗਈ ਹਿੱਟ, ਫਿਰ ਮੇਰੇ ਨਾਲ ਮੈਂ ਸ਼ੁਰੂ ਕੀਤਾ ਖੜਾ, ਫਿਰ ਮੇਰੇ ਨਾਲ ਮੰਡੀ ਕਲਾਂ ਤੋਂ ਬਾਈ ਬੀਨਾ ਸਾਗਰ, ਮਲਾਪ ਚਮਕ, ਇਹ ਮੇਰੇ ਨਾਲ ਹੁੰਦੇ।
ਹੂੰ। ਹੂੰ। ਹੂੰ।
ਉਦੋਂ ਦੇਖ ਦੌਰ ਕਿਹਾ ਸੀਗਾ, ਮਾਨਸਾ ਦੇ ਸਾਜੀ ਹੁੰਦੇ ਮੇਰੇ ਨਾਲ।
ਜੀ।
ਪਹਿਲੇ ਦਸ ਵੀ ਖੜਾ ਜਾਂਦਾ ਆਪਣਾ ਸੰਘਰਸ਼ ਸ਼ੁਰੂ ਕੀਤਾ, ਪਹਿਲਾਂ ਮਾਨਸਾ ਸਾਜੀ ਆਪਣੇ ਨਾਲ ਲੈ ਕੇ ਆਉਣੇ, ਫਿਰ ਮੰਡੀ ਕਲਾਂ ਤੋਂ ਬਾਈ ਉਹਨਾਂ ਨੂੰ ਬਿਠਾਉਣਾ ਨਾਲ।
ਹਾਂ। ਅੱਛਾ। ਹਾਂ।
ਮਤਲਬ ਜੇ ਖੜਾ ਸ਼ੁਰੂ ਕਰਨਾ ਬਾਰਾਂ ਵਜੇ, ਛੇ ਵਜੇ ਚੱਲਦਾ ਉੱਥੋਂ ਘਰੋਂ।
ਅੱਛਾ।
ਹਾਂ, ਫਿਰ ਹੌਲੀ ਹੌਲੀ ਮਤਲਬ ਕਿ ਜਿਵੇਂ ਕੰਮ ਵੱਧ, ਹਾਂ, ਫਿਰ ਆਪਣਾ ਕੰਮ ਵੱਧਦਾ ਗਿਆ।
ਇਹ ਸਾਰਾ ਤੁਸੀਂ ਕਰਨਾ ਵੀ ਤੁਸੀਂ ਸ਼ੁਰੂ ਹੁੰਦੇ ਫਿਰ ਸਾਰਿਆਂ ਨੂੰ ਬਿਠਾ ਕੇ ਫਿਰ ਲੈ ਕੇ ਜਾਣਾ। ਹਾਂ।
ਫਿਰ ਜਿਵੇਂ ਜਿਵੇਂ ਖਾੜੇ ਜ਼ਿਆਦੇ ਪੈਣ ਲੱਗ ਗਏ, ਜਿਵੇਂ ਹਰ ਸੀਜ਼ਨ ਦੇ ਸੌ ਪੰਜਾਹ ਖਾੜਾ, ਫਿਰ ਮਤਲਬ ਕਿ ਮੁੰਡੇ ਆਪ ਆਉਣ ਲੱਗ ਗਏ।
ਹੂੰ। ਹੂੰ। ਇਹ ਦੌਰ ਵੀ ਰਿਹਾ ਤੁਹਾਡੇ ਨਾਲ ਵੀ ਜਿਵੇਂ ਦਿਨ ਦੇ ਦੋ ਦੋ ਤਿੰਨ ਤਿੰਨ ਕਿੰਨੇ ਕੁ ਵੱਧ ਤੋਂ ਵੱਧ ਕੋਈ ਕਿੰਨੇ ਦਿਨ ਇੱਕ ਦਿਨ ਦੇ ਕਿੰਨੇ?
ਵਿਆਹਾਂ ਦੇ ਐਂ ਵੀ ਜੇ ਸ਼ਾਮ ਦਾ ਤਾਂ ਫਿਰ ਤਾਂ ਬੰਦਾ ਲਾ ਸਕਦਾ ਵੀ ਸ਼ਾਮ ਦਾ ਵਿਆਹ ਹੋ ਗਿਆ, ਸਵੇਰ ਦਾ ਵਿਆਹ ਹੋ ਗਿਆ।
ਹੂੰ ਹੂੰ
ਦਿਨੇ ਜਿਵੇਂ ਟੂਰਨਾਮੈਂਟ ਤੇ ਕੋਈ ਇਹਦੀ ਲਾਉਣੀ ਹਾਜ਼ਰੀ ਘੰਟਾ ਤੋਂ ਜਿਵੇਂ ਦਸ ਵੀਹ ਮਿੰਟ ਲਾਉਣੇ, ਉਹ ਬੰਦਾ ਲਾ ਸਕਦਾ।
ਹੂੰ
ਜੇ ਅਗਰ ਬੰਦਾ ਚਾਰ ਖੜੇ ਲਾਏ ਜੀ, ਉਹ ਤਾਂ ਹੋ ਨਹੀਂ ਸਕਦਾ ਬਾਈ, ਹਨਾ।
ਹੂੰ
ਕੋਈ ਵਿਆਹ ਦਾ ਬਾਰਾਂ ਇੱਕ ਵਜੇ ਪ੍ਰੋਗਰਾਮ ਸ਼ੁਰੂ ਹੁੰਦਾ, ਜੇ ਰਾਤ ਦਾ ਹੋਵੇ ਫਿਰ ਬੰਦਾ ਲਾ ਸਕਦਾ।
ਬਿਲਕੁਲ। ਫਿਰ ਤੁਹਾਡੇ ਕਿੰਨੇ ਰਹੇ ਇੱਕ
ਲਾਏ ਨਹੀਂ, ਜਿਵੇਂ ਤਿੰਨ ਤਿੰਨ ਪ੍ਰੋਗਰਾਮ ਲਾਏ ਨੇ ਮੈਂ, ਹਾਂ ਤਿੰਨ ਲਾਏ ਨੇ।
ਇੱਕ ਦਿਨ ਦੇ?
ਜਿਵੇਂ ਇੱਕ ਟੂਰਨਾਮੈਂਟ ਤੇ ਹੋ ਗਿਆ, ਹਾਜ਼ਰੀ ਲਾਉਣੀ ਹੈ, ਇੱਕ ਦਿਨ ਦਾ ਇੱਕ ਰਾਤ ਦਾ।
ਹੂੰ।
ਟੋਟਲ ਖਾੜੇ ਹੈ ਅੰਦਾਜ਼ਾ ਕਿੰਨੇ ਲੱਗੇ ਹੋਣਗੇ?
ਟੋਟਲ ਛੋਟੇ ਵੀਰ ਉਦੋਂ ਮੈਨੂੰ ਲੱਗਦਾ ਸਾਲ ਦਾ ਲੱਗ ਜਾਂਦਾ ਸੀ, ਮਤਲਬ ਕਿ ਸੌ ਖੜਾ ਦਾ ਸੌ।
ਸੌ ਖਾੜਾ।
ਹਾਂ,
ਹੂੰ।
ਭਾਈ ਇਹ ਜਿਵੇਂ ਹੁਣ ਤਾਂ ਇਹ ਸੀਨ ਹੋ ਗਿਆ ਨਾ ਵੀ ਸਾਜ਼ੀਆਂ ਦੇ ਲਈ ਅਲੱਗ ਗੱਡੀ ਪਹਿਲਾਂ ਆਉਂਦੀ ਆ, ਉਹ ਸਾਜੀ ਪਹਿਲਾਂ ਘੰਟਾ ਵਜਾਈ ਜਾਂਦੇ ਆ। ਜਿਵੇਂ ਤੁਸੀਂ ਕਿਹਾ ਵੀ ਤੁਸੀਂ ਜਾਂਦੇ ਹੁੰਦੇ ਸੀ ਸਾਰਿਆਂ ਨੂੰ ਚੱਕਣ ਦੇ, ਇੱਕੋ ਗੱਡੀ ਤੇ ਹੀ ਸਾਰੇ ਚੱਲ ਜਾਂਦੇ।
ਉਹਦੇ ਇੱਕੋ ਇੱਕ ਹੁਣ ਇੱਕ ਹੁੰਦੀ ਸੀ ਬਈ, ਉਹ ਆਪਣੇ ਚਾਰ ਬੰਦੇ ਹੁੰਦੇ ਸੀ, ਛੋਟੀ ਸਾਊਂਡ ਹੁੰਦੀ ਸੀ, ਇੱਕ ਮਾਈਕ ਹੁੰਦਾ ਸੀ ਹੈ। ਉਦੋਂ ਬਾਅਦ ਆਪਾਂ ਆਪਣਾ ਸਿਸਟਮ ਵੱਡਾ ਹੋ ਗਿਆ, ਸਾਊਂਡਾਂ ਵੱਡੀਆਂ ਹੋ ਗਈਆਂ।
ਹੂੰ ਹੂੰ
ਹੁਣ ਸੁਣਦਾ ਸਾਊਂਡ ਵਾਸਤੇ ਬੱਸ ਜਾਂਦੀ ਹੈ।
ਹਾਂ, ਬੱਸ ਜਾਂਦੀ ਆ ਵੱਡੀ ਉਹ।
ਬੱਸ ਜਾਂਦੀ ਹੈ ਬਈ।
ਜਦੋਂ ਮੈਂ ਹੁਣ ਆਇਆ ਨਾ ਦੁਬਾਰੇ, ਮੈਂ ਦੁਬਾਰੇ ਸ਼ੁਰੂ ਕੀਤਾ ਹੈ ਕੰਮ, ਤੇ ਮੈਂ ਹੁਣ ਚਾਰ ਪੰਜ ਖੜੇ ਲਾਏ ਨੇ ਆ ਕੇ।
ਹਾਂ ਹਾਂ। ਹੂੰ ਹੂੰ
ਤੇ ਜਦੋਂ ਮੈਨੂੰ ਪੁੱਛਿਆ ਵੀ ਸਾਊਂਡ, ਕਹਿੰਦੇ ਸਾਊਂਡ ਤਾਂ ਬਈ ਉੱਥੋਂ ਆ ਗਈ ਫਲਾਣੇ ਥਾਂ ਤੋਂ, ਕਿੰਨੇ ਪੈਸੇ?
ਹੂੰ।
ਕਹਿੰਦੇ ਪੱਚੀ ਹਜ਼ਾਰ ਰੁਪਈਆ।
ਅੱਛਾ।
ਅਸੀਂ ਤਾਂ ਪੱਚੀ ਖੜੇ ਵੀ ਲਾਏ ਨੇ ਉਦੋਂ, ਠੀਕ ਹੈ ਹਨਾ।
ਹਾਂ।